ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਭਗਵੰਤ ਮਾਨ ਦੀ ਕੋਠੀ ਜੋ ਸੰਗਰੂਰ ਦੇ ਵਿੱਚ ਸਥਿਤ ਹੈ ਉਧਰ ਨੂੰ ਚੱਲ ਰਿਹਾ ਹੈ ਅਤੇ ਕਿਸਾਨ, ਹਰ ਇੱਕ ਵਰਗ ਦੇ ਲੋਕ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆ ਰਹੇ ਨੇ ਅਤੇ ਵੱਡੇ ਵੱਡੇ ਲੀਡਰ ਵੀ ਉਹਨਾਂ ਦੇ ਪੱਖ ਦੇ ਵਿੱਚ ਭੁਗਤੇ ਨੇ। ਲੰਘੇ ਦਿਨੀ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ ਉਹਨਾਂ ਦਾ ਪੱਖ ਪੂਰਿਆ ਗਿਆ ਸੀ, ਸਰਕਾਰ ਤੇ ਸਿੱਧੇ ਨਿਸ਼ਾਨੇ ਸਾਧੇ ਗਏ ਸੀ ਅਤੇ ਹੁਣ ਹੁੰਮ ਹਮਾ ਕੇ ਲੋਕ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਖ-ਵੱਖ ਥਾਵਾਂ ਤੋਂ ਲੋਕ, ਨੌਜਵਾਨ, ਕਿਸਾਨ ਸੰਗਰੂਰ ਵੱਲ ਧਾਵਾ ਬੋਲ ਦਿੱਤਾ ਗਿਆ, ਭਗਵੰਤ ਮਾਨ ਦੀ ਕੋਠੀ ਵੱਲ ਧਾਵਾ ਬੋਲ ਦਿੱਤਾ ਗਿਆ। ਪੁਲਿਸ ਵੱਲੋਂ ਵੀ ਇਲਾਕੇ ਦੇ ਵਿੱਚ ਮੁਸਤੈਦੀ ਕਰ ਦਿੱਤੀ ਗਈ ਹੈ ਕਿ ਕਿਤੇ ਕੋਈ ਕੋਈ ਗਲਤ ਅਨਸਰ ਗਲਤ ਹਰਕਤ ਨਾ ਕਰ ਦੇਵੇ। ਆਓ ਤੁਹਾਨੂੰ ਵੱਖ-ਵੱਖ ਥਾਵਾਂ ਤੋਂ ਜੋ ਉੱਥੇ ਲੋਕ ਪਹੁੰਚ ਰਹੇ ਨੇ, ਨੌਜਵਾਨ ਪਹੁੰਚ ਰਹੇ ਨੇ, ਭਾਨੇ ਦੇ ਸਮਰਥਕ ਪਹੁੰਚ ਰਹੇ ਨੇ, ਉਹਨਾਂ ਦੀਆਂ Video ਦਿਖਾਉਂਦੇ ਹਾਂ।
Video ਬਣਾ ਲਾ।
ਉਹ ਸਾਰੇ ਭਰਾਵਾਂ ਨੂੰ ਬੇਨਤੀ ਆ ਮੇਰੀ ਕਿ ਆ ਜਿਹੜਾ ਕਾਫਲਾ ਤੁਰਿਆ ਜਾਂਦਾ ਮੇਨ ਹਾਈਵੇ ਦੇ ਉੱਤੇ, ਅਸੀਂ ਪਹੁੰਚ ਚੁੱਕੇ ਆ ਤਕਰੀਬਨ ਮਹਿਲਾ ਚੌਂਕ ਦੇ ਸੰਗਰੂਰ ਟੱਪ ਚੱਲੇ ਆ। ਸੋ ਜਿੰਨੇ ਵੀ ਸਾਡੇ ਭਰਾ ਨੇ ਮੇਰਾ ਵੀਰ ਨਾਲ ਰਲਦੇ ਆਓ, ਨਾਲ ਰਲਦੇ ਆਓ, ਨਾਲ ਰਲਦੇ ਤੁਰੇ ਆਓ ਸਾਰੇ। ਸਾਰਿਆਂ ਨੂੰ ਬੇਨਤੀ ਆ, ਜਿੰਨੇ ਭਰਾ ਆਸੇ-ਪਾਸੇ ਸੜਕਾਂ ਤੇ ਬੈਠੇ ਆ ਉਹ ਕਾਫਲੇ ਦੇ ਨਾਲ ਰਲਦੇ ਤੁਰੇ ਆਓ ਮੇਰਾ ਵੀਰ। ਆਹ ਕਾਫਲਾ ਜਾ ਰਿਹਾ, ਦਿਖਾ ਦੇ ਬਈ। ਪਿੰਡਾਂ ਚੋਂ ਨਿਕਲ ਕੇ ਹੁਣ ਪਿੰਡਾਂ 'ਚ ਬੈਠਣ ਦਾ ਵੇਲਾ ਨਹੀਂ, ਪਿੰਡਾਂ 'ਚੋਂ ਨਿਕਲਿਆ ਹੁਣ। ਪਿੰਡਾਂ 'ਚੋਂ ਨਿਕਲ ਕੇ ਜਿੱਥੇ ਜਿੱਥੇ ਵੀ ਜਾਮ ਲੱਗੇ ਸੀਗੇ ਨੌਜਵਾਨਾਂ ਨੇ ਲਾਏ ਸੀ, ਮਹਿਲਾ ਚੌਂਕ ਲੱਗਿਆ ਸੀ, ਬੜਬੜ ਟੋਲ ਤੇ ਲੱਗਿਆ ਸੀ, ਧਨੇੜੀ ਜੱਟਾਂ ਲੱਗਿਆ ਸੀਗਾ, ਸੁਨਾਮ ਕੋਲ ਲੱਗਿਆ ਸੀ। ਸਾਰਿਆਂ ਨੂੰ ਬੇਨਤੀ ਆ ਮੇਰਾ ਵੀਰ ਕਿ ਆ ਜਾਓ ਹੁਣ, ਆਪਣਾ ਕਾਫਲਾ ਰਵਾਨ ਰਵਾਨਗੀ ਪਾ ਚੁੱਕਿਆ ਇਹਨੂੰ। ਤੇ ਹਾਂ ਬਈ ਕਿਵੇਂ ਆ? ਆਜੋ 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 ਕਰੋ ਆਜੋ। ਸੰਗਰੂਰ ਟੱਪ ਗਿਆ ਬਾਈ, ਸੰਗਰੂਰ ਕਿਆ ਸੰਗਰੂਰ ਟੱਪ ਚੁੱਕੇ ਆ ਬਾਈ। ਕਈ ਥਾਈਂ ਇਹਨਾਂ ਨੇ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੌਜਵਾਨਾਂ ਦੇ ਉੱਤੇ, ਇੱਥੇ ਮਹਿਲਾ ਚੌਂਕ ਕੋਲੇ ਲਾਠੀ ਚਾਰਜ ਵੀ ਕੀਤਾ, ਪਰ ਵੱਡਾ ਕਾਫਲਾ ਜਾ ਰਿਹਾ, ਵੱਡਾ ਕਾਫਲਾ ਜਿਹੜਾ ਉਹ ਜਾ ਰਿਹਾ ਸੰਗਰੂਰ ਦੇ ਵੱਲ।
ਉਹ ਬੱਸਾਂ ਟੇਢੀਆਂ ਕਰਕੇ ਲਾਤੀਆਂ।
ਸੰਗਰੂਰ ਟੱਪ ਚੁੱਕੇ ਆ। ਸਾਡੇ ਭਰਾਵਾਂ ਨੂੰ ਬੇਨਤੀ ਆ ਕਿ ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਮੇਰਾ ਵੀਰ, ਪਿੰਡੋਂ ਪਿੰਡੀ ਹੋਕੇ ਦਬਾ ਕੇ ਇਹ ਸੜਕ ਤੇ ਆ ਜਾਓ, ਇਕੱਠੇ ਹੋ ਕੇ ਨਿਕਲੋ, ਕਾਫਲਿਆਂ ਦੇ ਰੂਪ 'ਚ ਨਿਕਲੋ, ਕੱਲੇ ਕੱਲੇ ਨਿਕਲੋ। ਜੀ ਮੈਂ ਕਾਫਲਾ ਜਾਂਦਾ ਦੇਖੋ, ਹਜ਼ਾਰਾਂ ਦੀ ਗਿਣਤੀ ਆ ਗੱਡੀਆਂ ਦੀ।
ਹਾਂਜੀ। ਸੋ ਹੁਣ ਇਹ ਅੱਜ ਦਿਖਾ ਦੇਣਾ ਇਹ ਸਰਕਾਰ ਨੂੰ, ਬੁੱਚੜ ਸਰਕਾਰ ਨੂੰ, ਕਿ ਤੇਰੀਆਂ ਜੜਾਂ ਜਿਹੜੀਆਂ ਪੱਟ ਚੁੱਕੇ ਨੇ ਲੋਕ। ਜਿਹੜਾ ਜ਼ੁਲਮ ਤੂੰ ਢਾਹ ਰਿਹਾ, ਅੱਜ ਵੀ ਨੌਜਵਾਨਾਂ ਤੇ ਲਾਠੀ ਚਾਰਜ ਕੀਤਾ, ਜ਼ਬਰ ਕਰ ਰਿਹਾ, ਇਹ ਧੱਕਾਸ਼ਾਹੀ ਹੁਣ ਨਹੀਂ ਝੱਲਣਗੇ ਲੋਕ। ਆਹ ਦੇਖ ਲੈ, ਆਹ ਤੇਰੇ ਕਿੱਲ ਸਾਬਤ ਹੋਣਾ ਤਬੂਤ ਚਾਹ ਦੇ ਕਿਵੇਂ ਕਾਫਲੇ ਦੇਖ ਲੈ ਕਿਵੇਂ ਜਾ ਰਹੇ ਆ। ਅੱਗੇ ਜਾ ਕੇ ਦੇਖ ਕੇ ਆ ਕੇ ਆ।
ਲੈ ਜਾਈ।
ਬੰਦ ਕਰ, ਬੰਦ ਕਰ ਦੇ।